ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਨਾਨਕ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ, ਉਹਦਾ ਉੱਨੀਵਾਂ ਜਿਹੜਾ ਭਾਗ ਹੈ ਉਹ ਕਰ ਰਹੇ ਹਾਂ। ਲਿੰਕ ਜੋੜਨ ਦੇ ਲਈ ਤੁਸੀਂ ਪਹਿਲਾਂ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਉਹ ਇੱਕ ਵਾਰ ਜ਼ਰੂਰ ਦੇਖ ਲੈਣਾ, ਤਾਂ ਜੋ ਪੂਰੀ ਜਿਹੜੀ ਕਹਾਣੀ ਆ ਉਹਨੂੰ ਤੁਸੀਂ ਸਮਝ ਸਕੋ। ਨਾਵਲ ਬਹੁਤ ਹੀ ਵਧੀਆ ਹੈ। ਸਮਾਜ ਦੇ ਵਿੱਚ ਜਿਹੜੇ ਬੰਧਨ ਹੁੰਦੇ ਨੇ, ਗਰੀਬੀ, ਮਜਬੂਰੀਆਂ, ਇਹ ਸਾਰਿਆਂ ਨੂੰ ਬਿਆਨ ਕਰਦਾ ਹੈ। ਸਾਰੀ ਰਾਤ ਮਾਇਆ ਨੂੰ ਨੀਂਦਰ ਨਾ ਆਈ। ਉਹ ਸਵੇਰ ਤੱਕ ਇਸੇ ਗੁੰਝਲ ਨੂੰ ਸੁਲਝਾਉਣ ਲਈ ਛਟਪਟਾਉਂਦੀ ਰਹੀ। ਉਸ ਦੀ ਹਾਲਤ ਇਸ ਵੇਲੇ ਉਸ ਰਾਹੀ ਵਰਗੀ ਸੀ ਜਿਹੜਾ ਜੰਗਲ ਵਿੱਚ ਕਿਸੇ ਸ਼ੇਰ ਦੇ ਕਾਬੂ ਆ ਗਿਆ ਹੋਵੇ, ਪਰ ਅਚਾਨਕ ਹੀ ਕਿਸੇ ਉਪਕਾਰੀ ਹੱਥ ਨੂੰ ਸ਼ੇਰ ਤੋਂ ਬਚਾਉਣ ਲਈ ਚੁੱਕ ਕੇ ਨਦੀ ਦੀਆਂ ਲਹਿਰਾਂ ਵਿੱਚ ਸੁੱਟ ਦਿੱਤਾ ਹੋਵੇ। ਉਹ ਰਾਤੀਂ ਕਈ ਵਾਰ ਉੱਠ-ਉੱਠ ਕੇ ਕੇਦਾਰ ਦੇ ਘਰ ਵੱਲ ਗਈ, ਪਰ ਬੂਹੇ ਦਾ ਜੰਦਰਾ ਵੱਜਾ ਵੇਖ ਕੇ ਮੁੜੀ ਮੁੜ ਆਉਂਦੀ ਰਹੀ। ਸੁੱਤਿਆਂ-ਸੁੱਤਿਆਂ ਕਦੀ ਤਾਂ ਉਸ ਨੂੰ ਗੁੱਸਾ ਆਉਂਦਾ ਕਿ ਉਹ ਦੰਦ ਪੀਂਹਦੀ ਹੋਈ ਉੱਠ ਬਹਿੰਦੀ। ਉਹ ਸੋਚਦੀ, ਇਸ ਨੇ ਕਿਉਂ ਹੁਣ ਤੱਕ ਮੈਨੂੰ ਧੋਖੇ ਵਿੱਚ ਰੱਖਿਆ? ਇਹ ਕਰਨ ਤੋਂ ਉਸ ਦਾ ਕੀ ਮਤਲਬ ਸੀ? ਇਤਨਾ ਲੰਮਾ ਚੌੜਾ ਜਾਲ ਰਚਣ ਦੀ ਉਸ ਨੂੰ ਕੀ ਲੋੜ ਸੀ? ਕੀ ਇਸ ਤਰ੍ਹਾਂ ਕਿਸੇ ਨੂੰ ਧੋਖਾ ਦੇਣਾ ਸ਼ਰੀਫ ਆਦਮੀ ਦਾ ਕੰਮ ਹੈ? ਪਰ ਜਿਉਂ ਹੀ ਕੇਦਾਰ ਦੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੇ ਨਿਰਮਾਣ ਤੇ ਨਿਸ਼ਕਾਮ ਵਰਤਾਓ ਦਾ ਉਸ ਨੂੰ ਖਿਆਲ ਆਉਂਦਾ, ਉਹ ਕੇਦਾਰ ਉੱਤੇ ਲਾਏ ਦੂਸ਼ਣਾਂ ਲਈ ਪਛਤਾਉਣ ਲੱਗ ਪੈਂਦੀ। ਨਾਲ ਹੀ ਉਸ ਨੂੰ ਖਿਆਲ ਆਉਂਦਾ, ਕੇਦਾਰ ਦੀ ਮਦਦ ਦਾ ਹੱਥ ਜੇ ਮੇਰੇ ਸਿਰ 'ਤੇ ਨਾ ਹੁੰਦਾ ਤਾਂ ਅੱਜ ਮੇਰੀ ਕੀ ਹਾਲਤ ਹੁੰਦੀ? ਮੈਂ ਕਿਸ ਤਰ੍ਹਾਂ ਕੁੜੀ ਦਾ ਵਿਆਹ ਕਰਦੀ, ਕਿਵੇਂ ਘਰ ਦਾ ਖਰਚ ਤੁਰਦਾ ਤੇ ਕਿਸ ਤਰ੍ਹਾਂ ਇਹ ਕਰਜ਼ ਦੀ ਬੋਝਲ ਪੰਡ ਮੇਰੇ ਸਿਰੋਂ ਉਤਰਦੀ। ਸਾਰੀਆਂ ਸੋਚਾਂ ਵਿਚਾਰਾਂ ਗਮੀ ਗਮਾਂ ਦੀ ਹਨੇਰੀ ਫਿਜ਼ਾ ਵਿੱਚ ਗੁੰਮ ਹੋ ਜਾਂਦੀਆਂ ਜਦ ਉਸ ਨੂੰ ਪਤੀ ਦਾ ਖਿਆਲ ਆਉਂਦਾ। ਉਸ ਦੇ ਦਿਲ ਨੂੰ ਚਸਕਾਂ ਪੈਣ ਲੱਗਦੀਆਂ ਜਦ ਸੋਚਦੀ, ਜੇ ਸਰਦਾਰ ਜੀ ਨੇ ਸਭ ਕੁਝ ਸੱਚ ਕਿਹਾ ਹੈ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਮੇਰਾ ਪਤੀ ਜਿਹੜਾ ਉਸ ਦਿਨ ਸਰਦਾਰ ਪਾਸੋਂ ਲੜਕੀ ਦੇ ਵਿਆਹ ਲਈ ਮਦਦ ਮੰਗਣ ਗਿਆ ਸੀ, ਅਚਾਨਕ ਨੌਕਰੀ ਛੁੱਟ ਜਾਣ ਕਰਕੇ ਜ਼ਰੂਰ ਕਿਸੇ ਪਾਸੇ ਨਿਕਲ ਗਿਆ ਹੋਵੇਗਾ। ਪਰ ਗਿਆ ਕਿੱਧਰ? ਤੇ ਜੇ ਦੁਖੀ ਹੋ ਕੇ ਕੋਈ ਕਾਰਾ ਕਰ ਬੈਠਾ ਹੋਵੇ? ਕਈ ਵਾਰੀ ਉਹ ਬਦਸ਼ਗਨੀਆਂ ਗੱਲਾਂ ਤੇ ਵੀ ਤਾਂ ਕਰਿਆ ਕਰਦਾ ਸੀ, ਨਾ ਜਾਣੀਏ। ਇੱਥੇ ਪਹੁੰਚ ਕੇ ਮਾਇਆ ਦਾ ਸਬਰ, ਉਸ ਦਾ ਧੀਰਜ ਤੇ ਹੌਸਲਾ ਸਭ ਕੁਝ ਖਤਮ ਹੋ ਜਾਂਦਾ ਤੇ ਉਹ ਬਿਸਤਰੇ ਵਿੱਚ ਮੂੰਹ ਦੇ ਕੇ ਭੁੱਬੀਂ ਰੋਣ ਲੱਗ ਪੈਂਦੀ। ਇਸ ਤਰ੍ਹਾਂ ਰੋਂਦਿਆਂ ਕਲਪਦਿਆਂ ਤੇ ਸੋਚਾਂ ਦੀਆਂ ਗਹਿਰਾਈਆਂ ਵਿੱਚ ਭਟਕਦਿਆਂ ਉਸਨੇ ਰਾਤ ਦੇ ਚਾਰੇ ਪਹਿਰ ਬਿਤਾ ਦਿੱਤੇ। ਸਭ ਤੋਂ ਵੱਡੀ ਮੁਸੀਬਤ ਇਹ ਸੀ ਕਿ ਉਹ ਆਪਣੇ ਦਿਲ ਦਾ ਧੂੰਆਂ ਕਿਸੇ ਅੱਗੇ ਕੱਢ ਨਹੀਂ ਸੀ ਸਕਦੀ। ਕਿਸੇ ਨੂੰ ਕਹੇ ਤਾਂ ਕੀ ਕਹੇ, ਪੁੱਛੇ ਤਾਂ ਕੀ ਪੁੱਛੇ? ਦਿਨ ਚੜ੍ਹਿਆ। ਮਾਇਆ ਨੂੰ ਅੱਜ ਉੱਠਣ ਬੈਠਣ ਦੀ ਹਿੰਮਤ ਜਵਾਬ ਦੇ ਗਈ ਸੀ। ਉਸਦੇ ਸਾਰੇ ਅੰਗ ਇਸ ਤਰ੍ਹਾਂ ਸਿੱਥਲ ਹੋਏ ਪਏ ਸਨ ਜਿਵੇਂ ਉਹਨਾਂ ਵਿੱਚ ਜਾਨ ਹੀ ਨਹੀਂ ਰਹੀ ਸੀ। ਮਾਇਆ ਬਿਲਕੁਲ ਪੱਥਰ ਹੋਈ ਪਈ ਸੀ। ਉਸਦੇ ਅੰਦਰ ਨਾ ਕੋਈ ਸੋਚ ਸੀ, ਨਾ ਕੋਈ ਵਿਚਾਰ। ਉਸ ਨੂੰ ਜਾਪਦਾ ਸੀ ਜਿਵੇਂ ਇਸ ਦੁਨੀਆ ਵਿੱਚ ਉਸਦਾ ਕੁਝ ਬਾਕੀ ਨਹੀਂ ਰਿਹਾ।
ਘਰ ਦਾ ਕੰਮ ਧੰਦਾ ਜਿਹੋ ਜਿਹਾ ਮਾੜਾ ਮੋਟਾ ਹੋ ਸਕਿਆ, ਵਿੱਦਿਆ ਨੇ ਕੀਤਾ। ਵਿੱਦਿਆ ਨੇ ਕਈ ਵਾਰੀ ਮਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰੀ ਉਸਨੇ ਬਿਮਾਰੀ ਦਾ ਬਹਾਨਾ ਪਾ ਕੇ ਤੇ ਕੰਮਕਾਰ ਉਸਨੂੰ ਮਾੜਾ ਮੋਟਾ ਸਮਝਾ ਕੇ ਬਾਹਰ ਭੇਜ ਦਿੱਤਾ। ਉਧਰ ਨਿੱਕਾ ਕਾਕਾ ਤੰਗ ਕਰ ਰਿਹਾ ਸੀ। ਮਾਇਆ ਨੇ ਗੁੱਸੇ ਵਿੱਚ ਆ ਕੇ ਉਸਨੂੰ ਇੰਨਾ ਕੁੱਟਿਆ ਕਿ ਵਿੱਦਿਆ ਉਸਨੂੰ ਚੁੱਕ ਕੇ ਜੇ ਬਾਹਰ ਨਾ ਲੈ ਕੇ ਜਾਂਦੀ ਤਾਂ ਵਿਚਾਰੇ ਦੀ ਖ਼ਬਰੇ ਕਿੰਨੀ ਕੁ ਸ਼ਾਮਤ ਆਉਣੀ ਸੀ। ਅਜੇ ਨੌ ਵੀ ਨਹੀਂ ਸਨ ਵੱਜੇ ਕਿ ਉਹੀ ਕੱਲ੍ਹ ਵਾਲਾ ਮੁਨਸ਼ੀ ਫੇਰ ਆ ਧਮਕਿਆ। ਮਾਇਆ ਲਈ ਕਚਹਿਰੀਆਂ ਜਾਣ ਤੋਂ ਬਿਨਾਂ ਹੁਣ ਤੱਕ ਕੋਈ ਚਾਰਾ ਨਹੀਂ ਸੀ। ਉਸਨੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਇਸ ਕੰਮ ਲਈ ਤਿਆਰ ਕੀਤਾ ਤੇ ਬਸੰਤ ਨੂੰ ਨਾਲ ਲੈ ਕੇ ਉਸਦੇ ਨਾਲ ਟਾਂਗੇ 'ਤੇ ਬੈਠ ਕੇ ਕਚਹਿਰੀ ਜਾ ਪਹੁੰਚੀ। ਉੱਥੇ ਜਾ ਕੇ ਉਸਨੇ ਰਹਿਮਨਾਮਾ ਤਸਦੀਕ ਕਰਾਇਆ ਤੇ ਵਹੀ ਉੱਤੇ ਰਕਮ ਵਸੂਲ ਕਰਾ ਕੇ ਵਾਪਸ ਘਰ ਨੂੰ ਮੁੜੀ। ਉਸਦੇ ਮਨ ਦੀ ਹਾਲਤ ਇਸ ਵੇਲੇ ਕਹਿਣ ਸੁਣਨ ਤੋਂ ਬਾਹਰ ਸੀ। ਮਾਨਸਿਕ ਉਲਝਣ ਦੀ ਹਾਲਤ ਵਿੱਚ ਵਕਤ ਬੀਤਣਾ ਮੁਸ਼ਕਿਲ ਹੋ ਜਾਂਦਾ ਹੈ। ਆਦਮੀ ਵੱਡੇ ਤੋਂ ਵੱਡਾ ਸਦਮਾ ਸਹਾਰ ਸਕਦਾ ਹੈ, ਪਰ ਇਹ ਉਲਝਣ ਦੀ ਹਾਲਤ ਐਸੀ ਨਾਮੁਰਾਦ ਹੁੰਦੀ ਹੈ ਕਿ ਆਦਮੀ ਦਾ ਜਿਉਣਾ ਦੁੱਭਰ ਕਰ ਦਿੰਦੀ ਹੈ। ਇਸ ਵੇਲੇ ਮਾਇਆ ਦੀ ਉਲਝਣ ਨੂੰ ਸੁਲਝਾਉਣ ਵਾਲਾ ਜੇ ਕੋਈ ਸੀ ਤਾਂ ਉਸਦੇ ਖਿਆਲ ਵਿੱਚ ਕੇਦਾਰ ਹੀ ਸੀ। ਪਰ ਕੇਦਾਰ ਨੂੰ ਕਿੱਥੇ ਲੱਭਿਆ ਜਾਵੇ, ਉਹ ਤਾਂ ਕੱਲ੍ਹ ਤੋਂ ਹੀ ਲਾਪਤਾ ਸੀ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ।